ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦੇ। ਸੋ landmark immigration ਲਿਮਟਿਡ ਤੋਂ ਖੁਸ਼ਖਬਰੀ ਇਹ ਹੈ ਕਿ ਧੜਾ ਧੜ ਵੀਜ਼ੇ ਆ ਰਹੇ ਨੇ। ਇੱਕ ਵਾਰ ਫੇਰ ਜਸਮੀਤ ਜੀ ਸਾਨੂੰ Germany ਦੇ, ਯੂਕੇ ਦੇ, Canada ਦੇ ਸਾਨੂੰ ਅੱਜ ਵੀਜ਼ੇ ਦਿਖਾਉਣਗੇ। ਸੋ ਬਹੁਤ ਵੱਡੀ ਗਿਣਤੀ ਦੇ ਵਿੱਚ ਲਗਾਤਾਰ landmark immigration ਦੇ ਵੀਜ਼ੇ ਆ ਰਹੇ ਨੇ, ਕਿਉਂਕਿ ਬਿਲਕੁਲ ਜੈਨੂਇਨ ਤਰੀਕੇ ਦੇ ਨਾਲ ਫਾਈਲ ਲੌਜ ਕੀਤੀ ਜਾਂਦੀ ਹੈ ਔਰ ਸਾਰੀਆਂ ਪਾਲਿਸੀਜ਼ ਦਾ ਖਿਆਲ ਰੱਖਿਆ ਜਾਂਦਾ ਹੈ। ਜਸਮੀਤ ਜੀ, ਬਹੁਤ ਸਵਾਗਤ ਹੈ ਤੇ ਮੁਬਾਰਕਬਾਦ।
ਸਤਿ ਸ਼੍ਰੀ ਅਕਾਲ।
Thank you so much.
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਬਹੁਤ ਵੱਡੀ ਗਿਣਤੀ 'ਚ ਤੁਹਾਡੇ ਵੀਜ਼ੇ ਆਉਂਦੇ ਨੇ। ਹੁਣ ਜਿਹੜੇ ਜਿਹੜੇ ਵੀਜ਼ੇ ਆਏ ਨੇ, ਮੈਂ ਚਾਹੂੰਗਾ ਕੁਝ ਪ੍ਰੋਫਾਈਲ ਜ਼ਰੂਰ ਵਿਦਿਆਰਥੀਆਂ ਨਾਲ ਸਾਂਝੇ ਕਰ ਦਿਓ।
ਸੋ ਦੇਖੋ, ਇਹ ਸਟੂਡੈਂਟ ਜਿਹੜਾ ਹੈਗਾ ਸ਼ੈਲੇਸ਼ ਵਾਇਰਲ ਗਗੜੇ, ਇਹ ਸਟੂਡੈਂਟ ਹੈਗਾ ਗੁਜਰਾਤ ਦਾ, ਸਾਡੇ ਵਡੋਦਰਾ ਆਫਿਸ ਦਾ ਹੈ।
ਜੀ।
ਔਰ ਇਹਦੀ ਪ੍ਰੋਫਾਈਲ ਤਾਂ ਮੈਨੂੰ ਯਾਦ ਹੈ ਕਿ 5.5 ਬੈਂਡ ਹੈ ਓਵਰਆਲ ਬੱਚੇ ਦੇ, 5.5 ਬੈਂਡ ਹੈ ਔਰ ਗੈਪ ਹੈ 5 ਸਾਲ ਦਾ ਔਰ ਮਾਸਟਰਸ ਕਰਨ ਜਾ ਰਿਹਾ ਬੱਚਾ। 5.5 ਬੈਂਡ ਵਾਲਾ ਬੱਚਾ ਮਾਸਟਰਸ ਕਰਨ ਜਾ ਰਿਹਾ ਹੈ Germany ਚ। ਸੋ ਇਹ ਵੀਜ਼ਾ ਹੁਣੇ ਹੀ ਲੱਗ ਕੇ ਆਇਆ। ਔਰ ਕੀ ਕਹਿੰਦੇ ਆ, ਇਹ ਸਟੂਡੈਂਟ ਦਾ ਜਦੋਂ ਇੱਥੋਂ ਵੀਜ਼ਾ ਲੱਗਦਾ, ਉਹ 1 ਸਾਲ ਦਾ ਲੱਗਦਾ ਹੈ ਔਰ ਉੱਥੋਂ ਜਾ ਕੇ 3 ਮਹੀਨੇ ਬਾਅਦ ਤੁਹਾਡਾ EU card ਮਿਲ ਜਾਂਦਾ, ਉਹਨੂੰ ਬਲੂ ਕਾਰਡ ਵੀ ਕਹਿੰਦੇ ਆ, ਯੂਰੋਪੀਅਨ ਕਾਰਡ ਮਿਲ ਜਾਂਦਾ ਤੁਹਾਨੂੰ, ਜਿਹਦੇ ਨਾਲ ਤੁਸੀਂ ਪੂਰੇ ਯੂਰਪ 'ਚ ਜਾ ਸਕਦੇ ਹੋ। ਸੋ ਸਟੂਡੈਂਟਸ, 5.5 ਬੈਂਡ ਦੇ ਨਾਲ ਆਪਾਂ ਮਾਸਟਰਸ ਕਰਨ ਜਾ ਸਕਦੇ ਹਾਂ Germany 'ਚ। ਅਫੋਰਡੇਬਲ ਫੀਸ ਹੈਗੀ ਹੈ ਔਰ 12 ਮਹੀਨੇ ਤੋਂ ਲੈ ਕੇ 18 ਮਹੀਨੇ ਤੱਕ ਦੀ ਫੀਸ ਹੈਗੀ ਹੈ।
Germany ਦੇ ਵੀਜ਼ੇ ਵੀ ਬੜੇ ਆਏ ਤੁਹਾਡੇ, ਕਿੰਨੇ ਅਪਰੋਕਸੀਮੇਟਲੀ ਪਿਛਲੇ ਕੁਝ ਮਹੀਨਿਆਂ 'ਚ ਜਾਂ ਦਿਨਾਂ 'ਚ?
ਸੋ ਇਹ ਸਾਰੇ Germany ਦੇ ਵੀਜ਼ੇ ਹੀ ਹੈਗੇ ਆ। ਦੂਸਰਾ ਵੀਜ਼ਾ ਹੈਗਾ ਅੰਮ੍ਰਿਤਪ੍ਰੀਤ ਸਿੰਘ ਦਾ, ਇਹ ਵੀ Germany ਜਾ ਰਹੇ ਨੇ, ਮਾਸਟਰਸ ਕਰਨ ਚੱਲੇ ਆ ਔਰ ਇਸ ਮਹੀਨੇ 'ਚ ਸਾਡੇ 22 ਕੁ ਵੀਜ਼ੇ ਆਏ ਆ Germany ਦੇ।
ਜੀ
ਸੋ ਮੈਨੂੰ ਲੱਗਦਾ Germany ਦੇ ਇੰਨੇ ਵੀਜ਼ੇ ਆਉਣਾ ਵੀ ਬੜੀ ਵੱਡੀ ਗੱਲ ਹੋ ਜਾਂਦੀ ਹੈ। ਸੋ ਇਹ ਸਟੂਡੈਂਟ ਵੀ ਪ੍ਰੋਫਾਈਲ, ਮਤਲਬ ਕਹੀਏ ਤਾਂ ਸਾਰਿਆਂ ਦੀ ਪ੍ਰੋਫਾਈਲ ਵਧੀਆ ਹੈ, ਕੋਈ ਜਿਹਨੂੰ ਕਹੀਏ ਕਿ ਜੈਨੂਇਨ ਡਾਕੂਮੈਂਟ ਦੇ ਨਾਲ ਹੀ ਆਪਾਂ ਵੀਜ਼ਾ ਲੈ ਸਕਦੇ ਹਾਂ। ਹੁਣ ਇਹ ਰੀਸੈਂਟਲੀ ਸਾਡੇ ਕੋਲ Germany ਦਾ ਵੀਜ਼ਾ ਆਇਆ, student is 17 years old, 5.5 band ਹੈ, 17 ਸਾਲ ਦੀ ਉਮਰ 'ਚ ਹੈਗਾ ਬੱਚਾ ਔਰ ਉਹ ਗ੍ਰੈਜੂਏਸ਼ਨ ਕਰਨ ਜਾ ਰਿਹਾ Germany.
ਜੀ।
ਔਰ ਅੱਜ ਦੀ ਡੇਟ 'ਚ ਜੇ ਅਸੀਂ ਗ੍ਰੈਜੂਏਸ਼ਨ ਦੀ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਅਫੋਰਡੇਬਲ ਗ੍ਰੈਜੂਏਸ਼ਨ ਜੇ ਕਿਤੇ ਹੈਗੀ ਹੈ ਤਾਂ ਉਹ Germany 'ਚ ਹੀ ਹੈਗੀ ਹੈ। ਸੋ ਸਟੂਡੈਂਟਸ, ਦੇਖਿਆ ਜਾਏ ਤਾਂ ਸੋ ਬਹੁਤ ਸਾਰੇ ਵੀਜ਼ਾਸ ਹੈ, ਜੇ ਮੈਂ ਨਾਮ ਲਵਾਂ ਤਾਂ ਮਨਜੋਤ ਸਿੰਘ ਦਾ ਵੀਜ਼ਾ ਇਸ ਮਹੀਨੇ ਲੱਗ ਕੇ ਆਇਆ ਹੈ, ਸਤਿੰਦਰ ਸਿੰਘ ਦਾ ਵੀਜ਼ਾ ਲੱਗ ਕੇ ਆਇਆ ਹੈ, ਆਂਚਲ ਹੈ ਸਟੂਡੈਂਟ, ਉਹਨਾਂ ਦਾ ਵੀਜ਼ਾ ਲੱਗ ਕੇ ਆਇਆ ਹੈ। ਇਸ ਤੋਂ ਇਲਾਵਾ ਮਨਪ੍ਰੀਤ ਕੌਰ ਦਾ ਵੀਜ਼ਾ ਲੱਗ ਕੇ ਆਇਆ ਹੈ। ਸੋ ਮਨਪ੍ਰੀਤ ਸਿੰਘ ਦਾ ਵੀਜ਼ਾ ਲੱਗ ਕੇ ਆਇਆ ਹੈ। ਇਸ ਤੋਂ ਇਲਾਵਾ ਗਗਨਦੀਪ ਸਿੰਘ ਦਾ ਵੀਜ਼ਾ ਲੱਗ ਕੇ ਆਇਆ, ਅੰਕਸ਼ਿਤ ਸ਼ਰਮਾ ਦਾ ਵੀਜ਼ਾ ਲੱਗ ਕੇ ਆਇਆ, ਅੰਮ੍ਰਿਤਪਾਲ ਸਿੰਘ ਦਾ ਵੀਜ਼ਾ ਲੱਗ ਕੇ ਆਇਆ ਔਰ ਸਾਕਸ਼ੀ ਦਾ ਵੀਜ਼ਾ ਲੱਗ ਕੇ ਆਇਆ।
Germany ਦੇ ਕਿੱਦਾਂ ਦੇ ਪ੍ਰੋਫਾਈਲ ਦੇ ਵੀਜ਼ੇ ਜ਼ਿਆਦਾ ਆਏ ਹੈ?
ਸੋ ਦੇਖੋ, ਨਾਰਮਲੀ ਪ੍ਰੋਫਾਈਲ ਦੇਖੋ, ਗੈਪ ਜੇ ਤੁਹਾਡਾ ਉੱਥੇ ਰੀਜ਼ਨੇਬਲ ਹੈਗਾ ਤਾਂ ਐਕਸੈਪਟੇਬਲ ਹੈਗਾ। 5.5 ਬੈਂਡ ਵਾਲੇ ਬੱਚੇ ਵੀ ਮਾਸਟਰਸ 'ਚ ਜਾ ਸਕਦੇ ਆ, ਗ੍ਰੈਜੂਏਸ਼ਨ ਕਰਨ ਜਾ ਸਕਦੇ ਆ। ਔਰ ਜੇ ਅਸੀਂ ਗੱਲ ਕਰੀਏ ਤਾਂ ਫੀਸ ਅਫੋਰਡੇਬਲ ਹੈਗੀ ਹੈ, ਸਕਾਲਰਸ਼ਿਪ ਦਿੱਤੀ ਜਾ ਰਹੀ ਹੈ ਕਾਲਜਸ ਵੱਲੋਂ। ਸੋ ਸਟੂਡੈਂਟਸ ਕੀ ਕਹਿੰਦੇ, ਜਿਹੜੇ Germany ਦੀ ਐਕਸੈਪਟੇਬਿਲਿਟੀ ਹੈਗੀ ਆ, ਉਹ ਜ਼ਿਆਦਾ ਹੈਗੀ ਹੈ। ਸੋ ਜੇ ਤੁਹਾਡੇ 5.5 ਬੈਂਡ, ਅੱਜ ਕੈਨੇਡਾ ਤਾਂ ਤੁਹਾਨੂੰ ਲੈ ਨਹੀਂ ਸਕਦਾ, ਤੁਹਾਨੂੰ ਓਵਰਆਲ 6 ਬੈਂਡ ਚਾਹੀਦੇ ਹੀ ਚਾਹੀਦੇ ਹੈਗੇ ਆ। ਔਰ ਯੂਕੇ 'ਚ ਵੀ 5.5 ਬੈਂਡ ਨਹੀਂ ਚਾਹੀਦੇ ਹੋਣਗੇ ਜਾਂ ਮੀਡੀਅਮ ਆਫ ਇਨਸਟਰਕਸ਼ਨ ਲੈਟਰ ਚਾਹੀਦੀ ਹੋਏਗੀ, MOI basis ਤੇ ਜਿਹਨੂੰ ਕਹਿੰਦੇ ਆ, ਅਸੀਂ ਯੂਕੇ ਜਾ ਸਕਦੇ ਆ। ਸੋ ਅੱਜ Germany ਖੁੱਲੇ ਦਿਲ ਨਾਲ ਵੀਜ਼ਾ ਦੇ ਰਿਹਾ। ਸੋ ਮੇਰੀ ਸਾਰੇ ਸਟੂਡੈਂਟਸ ਨੂੰ ਇਹ ਹੈ ਕਿ ਅੱਜ ਦੀ ਡੇਟ 'ਚ Germany ਦਾ ਸਟੂਡੈਂਟ ਵੀਜ਼ਾ ਅਪਲਾਈ ਕਰ ਸਕਦੇ ਹੋ ਔਰ ਕਿਸੇ ਨੂੰ ਪ੍ਰੋਸੈਸਿੰਗ ਫੀਸ ਦੇਣ ਦੀ ਲੋੜ ਨਹੀਂ ਹੈਗੀ। ਜ਼ੀਰੋ ਪ੍ਰੋਸੈਸਿੰਗ ਫੀਸ ਦੇ ਨਾਲ ਤੁਸੀਂ Germany student visa, Canada student visa, UK student visa, New Zealand, Australia, US student visa apply ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਸੋ Germany ਦੇ ਇਨਟੇਕਸ ਕਿਹੜੇ ਕਿਹੜੇ ਨੇ, ਜਸਮੀਤ ਜੀ?
ਸੋ ਰੋਲਿੰਗ ਇਨਟੇਕਸ ਹੈ ਕਾਫੀ ਸਾਰੇ ਯੂਨੀਵਰਸਿਟੀਜ਼। ਦੇਖੋ, ਇਸ ਟਾਈਮ ਤੇ ਮਈ ਇਨਟੇਕ, ਸਪਟੈਂਬਰ ਇਨਟੇਕ, ਅਗਸਤ ਇਨਟੇਕ, ਸਾਰੇ ਐਡਮਿਸ਼ਨਸ ਇਸ ਟਾਈਮ ਚਾਲੂ ਹੈ। ਕਾਫੀ ਸਾਰੇ ਸਟੂਡੈਂਟਸ ਦੇ ਜਿਹੜੇ ਵੀਜ਼ਾਸ ਹੈਗੇ ਆ, ਹੁਣ ਸਪਟੈਂਬਰ ਇਨਟੇਕ ਲਈ ਅਪਲਾਈ ਕਰ ਰਹੇ ਆ, ਕਿਉਂਕਿ ਪ੍ਰੋਸੈਸਿੰਗ ਟਾਈਮ ਨੂੰ ਅਸੀਂ ਕਹੀਏ ਕਿ 3 ਤੋਂ 4 ਮਹੀਨੇ ਲੱਗ ਹੀ ਰਹੇ ਆ। ਐਂਡ ਵਿਦ ਆਨਲਾਈਨ ਐਪਲੀਕੇਸ਼ਨ ਜਿਹੜੀ Germany 'ਚ ਹੋਈ ਹੈ, ਇਹਦੇ ਨਾਲ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਪ੍ਰੋਸੈਸਿੰਗ ਟਾਈਮ ਹੈ, ਉਹ Germany ਦਾ ਘਟੇਗਾ।
ਸੋ ਬਹੁਤ ਬਹੁਤ ਧੰਨਵਾਦ ਜੀ। 90413 90412, ਤੁਸੀਂ landmark immigration ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਔਰ ਤੁਸੀਂ ਆਪਣੀ ਫਾਈਲ Germany ਲਈ, ਕੈਨੇਡਾ ਲਈ, ਯੂਕੇ ਲਈ, ਆਸਟ੍ਰੇਲੀਆ ਲਈ ਲੌਂਚ ਕਰ ਸਕਦੇ ਹੋ।
Zero processing fees ਦੇ ਨਾਲ।
Zero processing fees. Thank you so much.
Thank you so much.